ਹਨੂਮਾਨਗੜ੍ਹ ਜ਼ਿਲ੍ਹੇ ਵਿੱਚ ਮਹਿਤਾਬਗੜ੍ਹ ਸਾਹਿਬ ਗੁਰਦੁਆਰਾ ਗੋਲੂਵਾਲਾ ਵਿੱਚ ਸਥਿਤ ਹੈ। ਇੱਥੇ ਪਿਛਲੇ ਦਿਨਾਂ ਇੱਕ ਵਿਵਾਦ ਹੋ ਗਿਆ। ਦੋ ਗੁੱਟਾਂ ਦੇ ਵਿੱਚ ਇੱਥੇ ਵਿਵਾਦ ਇੰਨਾ ਵਧਿਆ ਕਿ ਫਿਰ ਪੁਲਿਸ ਉੱਥੇ ਪਹੁੰਚੀ ਅਤੇ ਪੁਲਿਸ ਨੇ ਫਿਰ ਇਸ ਗੁਰਦੁਆਰੇ ਤੋਂ ਦੋਨੇ ਹੀ ਜਿਹੜੇ ਗੁੱਟ ਸੀ, ਉਹਨਾਂ ਨੂੰ ਬਾਹਰ ਕਰ ਦਿੱਤਾ ਅਤੇ ਉੱਥੇ ਰਿਸੀਵਰ ਨਿਯੁਕਤ CI ਨੂੰ ਕੀਤਾ ਹੋਇਆ। ਇਹ ਵਿਵਾਦ ਅਜੇ ਚੱਲ ਰਿਹਾ ਹੈ ਔਰ ਇਸ ਵਿੱਚ ਵਿਵਾਦ ਨੂੰ ਲੈ ਕੇ SGPC ਵੀ ਇਹ 'ਚ ਸਕਰੀਆ ਨਜ਼ਰ ਹੁਣ ਆਉਣ ਲੱਗ ਗਈ ਹੈ। ਆਉਂਦੇ ਹਨ। ਅੱਜ ਹਨੂਮਾਨਗੜ੍ਹ ਪ੍ਰਸ਼ਾਸਨ ਨੇ ਬੈਠਕ ਕਰ ਕੇ ਵਿਚਾਰ ਵਟਾਂਦਰਾ ਇੱਥੇ ਕਰਨ ਦਾ ਉਪਰਾਲਾ ਵੀ ਕੀਤਾ ਹੈ। ਸਿੱਖ ਸਮੁਦਾਇ ਦੀ ਗੱਲ ਕਰੀਏ ਤੇ ਸਿੱਖ ਸਮੁਦਾਇ ਵਿੱਚ ਇਸ ਵਿਵਾਦ ਨੂੰ ਲੈ ਕੇ ਭਾਰੀ ਰੋਸ ਵੀ ਵਿਆਪਤ ਹੋਇਆ ਹੋਇਆ ਹੈ। ਸਿੱਖ ਸਮੁਦਾਇ ਦਾ ਪ੍ਰਤੀਨਿਧੀ ਮੰਡਲ ਅੱਜ DC ਦਫ਼ਤਰ ਵਿੱਚ ਪਹੁੰਚਿਆ ਅਤੇ SP ਤੇ DC ਨਾਲ ਉਹਨਾਂ ਨੇ ਆ ਕੇ ਇੱਥੇ ਸਿੱਖ ਸੰਗਤ ਨੇ ਮੁਲਾਕਾਤ ਕੀਤੀ ਹੈ ਅਤੇ ਗੋਲੂਵਾਲਾ ਵਿਵਾਦ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ ਹੈ, ਉਹਦੇ ਵਿੱਚ ਗ੍ਰਿਫਤਾਰੀਆਂ ਨੂੰ ਲੈ ਕੇ ਅਤੇ ਜੋ ਇਸ ਗੁਰਦੁਆਰੇ ਦੇ ਵਿਵਾਦ ਵਿੱਚ ਅੜਚਣ ਪੈਦਾ ਕਰਦਾ ਪਿਆ ਹੈ, ਉਹਦੇ ਉੱਤੇ ਕਾਰਵਾਈ ਦੀ ਇੱਥੇ ਮੰਗ ਵੀ ਕਰਦੇ ਦਿਖੇ। ਸਿੱਖ ਸੰਗਤ ਸਮੁਦਾਇ ਦੇ ਪ੍ਰਤੀਨਿਧੀਆਂ ਮੰਡਲ ਨੇ ਅੱਜ ADM ਪ੍ਰਸ਼ਾਸਨ ਉਮੇਦੀ ਲਾਲ ਅਤੇ ਅਤਿਰਿਕਤ ਜ਼ਿਲ੍ਹਾ ਪੁਲਿਸ ਅਧੀਕਸ਼ਕ ਦੀ ਮੌਜੂਦਗੀ 'ਚ ਇੱਥੇ ਬੈਠਕ ਕਰੀ ਹੈ, ਆਪਣੇ ਵਿਚਾਰ ਵਟਾਂਦਰਾ ਕਰਿਆ ਤੇ ਆਪਣੀ ਮੰਗਾਂ ਨੂੰ ਦੁਹਰਾਇਆ। ਉੱਥੇ ADM ਪ੍ਰਸ਼ਾਸਨ ਉਮੇਦੀ ਲਾਲ ਮੀਣਾ, ਜਿਹੜੇ ਹਨੂਮਾਨਗੜ੍ਹ ਪ੍ਰਸ਼ਾਸਨ ਦੇ ADM ਹੈ, ਉਹਨਾਂ ਨੇ ਆਖਿਆ ਕਿ 22 ਆਰੋਪੀ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਅਤੇ ਹੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਕੋਈ ਵੀ ਸ਼ਖਸ ਜਿਹੜਾ ਇਸ ਮੁਕੱਦਮੇ 'ਚ ਸ਼ਾਮਿਲ ਪਾਇਆ ਜਾਊਗਾ, ਉਹਨੂੰ ਛੱਡਿਆ ਨਹੀਂ ਜਾਊਗਾ, ਉਹਨੂੰ ਹਰ ਹਾਲਤ ਵਿੱਚ ਗ੍ਰਿਫਤਾਰ ਕੀਤਾ ਜਾਊਗਾ। ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਸ ਗੁਰਦੁਆਰੇ ਵਿੱਚ ਜਿਹੜਾ ਵਿਵਾਦ ਹੋਇਆ ਸੀ, ਉਹ ਕਈ ਦਿਨ ਤੱਕ ਹਨੂਮਾਨਗੜ੍ਹ ਜ਼ਿਲ੍ਹੇ ਵਿੱਚ ਹੀ ਨਹੀਂ, ਆਸੇ-ਪਾਸੇ ਦੇ ਜ਼ਿਲ੍ਹਿਆਂ ਵਿੱਚ ਵੀ ਭਖਿਆ ਰਿਹਾ ਅਤੇ ਸਿੱਖ ਸੰਗਤਾਂ ਨੇ ਇੱਥੇ ਆ ਕੇ ਪੁਲਿਸ ਨਾਲ, ਪ੍ਰਸ਼ਾਸਨ ਨਾਲ ਵਾਰਤਾ ਵੀ ਕਈ ਵਾਰ ਕੀਤੀਆਂ, ਪਰ ਇਹ ਮਸਲਾ ਨਹੀਂ ਸੁਲਝਿਆ। ਆਖਰਕਾਰ ਪ੍ਰਸ਼ਾਸਨ ਨੇ ਸ਼ਾਂਤੀ ਵਿਵਸਥਾ ਨੂੰ ਦੇਖਦਿਆਂ ਹੋਇਆਂ ਇਸੇ ਕਰਕੇ CI ਗੋਲੂਵਾਲਾ ਨੂੰ ਇਸ ਗੁਰਦੁਆਰੇ ਦਾ ਰਿਸੀਵਰ ਨਿਯੁਕਤ ਕਰ ਦਿੱਤਾ ਅਤੇ ਦੋਨੇ ਹੀ ਪਾਰਟੀਆਂ ਨੂੰ ਕਹਿ ਦਿੱਤਾ ਕਿ ਇੱਥੇ ਕੋਈ ਵੀ ਵਿਵਾਦ ਵਾਲੀ ਗੱਲ ਕੋਈ ਨਹੀਂ ਕਰੂਗਾ। ਪ੍ਰਸ਼ਾਸਨ ਨੇ ਅੱਜ ਵੀ ਇਹੀ ਕਿਹਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਇਹਦਾ ਹੱਲ ਕੱਢਿਆ ਜਾਊਗਾ ਅਤੇ ਸਾਰਿਆਂ ਨੂੰ ਇੱਥੇ ADM ਪ੍ਰਸ਼ਾਸਨ ਉਮੇਦੀ ਲਾਲ ਮੀਣਾ ਅਪੀਲ ਵੀ ਕਰਦੇ ਨਜ਼ਰ ਆਏ ਕਿ ਉਹਨਾਂ ਨੇ ਇਹੀ ਆਖਿਆ ਕਿ ਸਾਰਿਆਂ ਨੂੰ ਮਿਲ ਜੁਲ ਕੇ ਇਸ ਵਿਵਾਦ ਨੂੰ ਨਿਪਟਾਉਣਾ ਹੈ ਅਤੇ ਸ਼ਾਂਤੀ ਵਿਵਸਥਾ ਹਨੂਮਾਨਗੜ੍ਹ ਜ਼ਿਲ੍ਹੇ ਵਿੱਚ ਰਵੇ, ਇਸ ਵਾਸਤੇ ਸਾਰਿਆਂ ਨੂੰ ਹੀ ਮਿਲ ਜੁਲ ਕੇ ਉਪਰਾਲਾ ਕਰਨਾ ਪਊਗਾ। ਵੈਸੇ ਦੇਖਿਆ ਜਾਵੇ ਤਾਂ ਸਿੱਖ ਇਤਿਹਾਸ ਨੂੰ ਅਸੀਂ ਉਠਾ ਕੇ ਦੇਖੀਏ ਤੇ ਇਸ ਤਰ੍ਹਾਂ ਦੇ ਵਿਵਾਦ ਜਿਹੜੇ ਗੁਰਦੁਆਰਿਆਂ ਵਿੱਚ, ਗੁੱਟਾਂ ਵਿੱਚ ਫੈਲੇ ਹੋਏ ਨੇ, ਇਹ ਅੱਛੀ ਗੱਲ ਨਹੀਂ ਹੈ। ਸਿੱਖ ਸੰਗਤ ਨੂੰ ਮਿਲ ਬੈਠ ਕੇ ਇਹਦਾ ਰਸਤਾ ਕੱਢਣਾ ਚਾਹੀਦਾ ਅਤੇ ਦੂਸਰਿਆਂ ਸਮਾਜਾਂ ਨੂੰ ਉਪਦੇਸ਼ ਦੇਣ ਵਾਲਾ ਸਿੱਖ ਸਮਾਜ ਅਗਰ ਆਪਣੇ ਵਿੱਚ ਹੀ ਇਸ ਤਰ੍ਹਾਂ ਵਿਵਾਦ ਗੁਰਦੁਆਰੇ ਨੂੰ ਲੈ ਕੇ ਬਣਾਊਗਾ, ਉੱਥੇ ਦੀ ਕਮੇਟੀਆਂ ਲੈ ਕੇ ਬਣਾਊਗਾ, ਤਾਂ ਫਿਰ ਅਸੀਂ ਕੀ ਸਿੱਖਿਆ ਦੂਸਰੇ ਸਮਾਜ ਨੂੰ ਦੇ ਸਕਦੇ ਹਾਂ?
ਇਸ ਕਰਕੇ ਸਿੱਖ ਸਮਾਜ ਨੂੰ ਚਾਹੀਦਾ ਹੈ ਕਿ ਮਿਲ ਜੁਲ ਕੇ ਜਿਹੜਾ ਵੀ ਵਿਵਾਦ ਹੈ ਉਹਨੂੰ ਹੱਲ ਕਰਨ, ਆਪਸ ਵਿੱਚ ਬੈਠ ਕੇ ਭਾਈਚਾਰਾ ਬਣਾਏ ਰੱਖਣ, ਸ਼ਾਂਤੀ ਵਿਵਸਥਾ ਬਣਾਏ ਰੱਖਣ ਅਤੇ ਸੇਵਾ ਦਾ ਕੰਮ ਜਿਹੜਾ ਸਿੱਖ ਸੰਗਤ ਦੇ ਨਾਲ ਚੱਲਦਾ ਹੈ ਉਹਨੂੰ ਇਸੇ ਤਰ੍ਹਾਂ ਚਲਾਉਣ। ਉਮੀਦ ਇਹੀ ਹੈ ਕਿ ਪ੍ਰਸ਼ਾਸਨ ਨਾਲ ਅੱਜ ਬੈਠਕ ਹੋਈ ਹੈ ਅਤੇ ਉਹਨਾਂ ਨੇ ਆਪਣੀ ਮੰਗਾਂ ਜ਼ਰੂਰ ਰੱਖੀਆਂ। ਦੂਸਰੇ ਧਿਰ ਨਾਲ ਵੀ ਗੱਲਬਾਤ ਕਰਕੇ ਪ੍ਰਸ਼ਾਸਨ ਇਹਦਾ ਸਥਾਈ ਹੱਲ ਕੱਢੂਗਾ ਅਤੇ ਆਉਣ ਵਾਲੇ ਦਿਨਾਂ ਵਿੱਚ ਇਹ ਵਿਵਾਦ ਖਤਮ ਹੋ ਕੇ ਉਸੇ ਤਰ੍ਹਾਂ ਜਿਸ ਤਰ੍ਹਾਂ ਸੰਗਤਾਂ ਇੱਥੇ ਗੁਰਦੁਆਰੇ ਵਿੱਚ ਆਉਂਦੀਆਂ ਸੀ, ਸੇਵਾ ਕਰਦੀਆਂ ਸੀ ਅਤੇ ਕਿਸੇ ਵੀ ਵਿਵਾਦ ਨੂੰ ਲੈ ਕੇ ਇੱਥੇ ਕੋਈ ਗੱਲਬਾਤ ਨਹੀਂ ਕਰਨਗੀਆਂ। ਇਹੀ ਉਮੀਦ ਅਸੀਂ ਵੀ ਕਰਦੇ ਹਾਂ ਅਤੇ ਪ੍ਰਸ਼ਾਸਨ ਵੀ ਇਹ ਚਾਹੁੰਦਾ ਹੈ ਕਿ ਸੁੱਖ ਸ਼ਾਂਤੀ ਰਹੇ ਔਰ ਮਿਲ ਜੁਲ ਕੇ ਸਾਰੇ ਸਮਾਜ ਮਿਲ ਕੇ ਇੱਥੇ ਆਪਣਾ ਭਾਈਚਾਰਾ ਜਿਹੜਾ ਪਹਿਲਾਂ ਚੱਲਿਆ ਆ ਰਿਹਾ ਸੀ ਉਹਨੂੰ ਉਪਰਾਲਾ ਕਰਕੇ ਫਿਰ ਉਸੇ ਤਰ੍ਹਾਂ ਮਿਲ ਬੈਠ ਕੇ ਇਸ ਸਮੱਸਿਆ ਨੂੰ ਖਤਮ ਕਰਾਂਗੇ ਅਤੇ ਪ੍ਰਸ਼ਾਸਨ ਇਹੀ ਚਾਹੁੰਦਾ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਪ੍ਰਸ਼ਾਸਨ ਨੇ ਜਿਹੜੀ ਅੱਜ ਵਾਰਤਾ ਕੀਤੀ ਹੈ, ਮੰਥਨ ਕੀਤਾ, ਚਿੰਤਨ ਕੀਤਾ, ਉਹਦਾ ਕੀ ਅੱਗੇ ਹੱਲ ਨਿਕਲਦਾ, ਉਹਦਾ ਕੀ ਪ੍ਰਭਾਵ ਪੈਂਦਾ, ਇਹ ਤਾਂ ਸਾਰੀਆਂ ਗੱਲਾਂ ਦੇਖਣ ਵਾਲੀਆਂ ਹੋਊਗੀਆਂ। ਕਲਮ ਨਿਊਜ਼ ਵਾਸਤੇ ਗੁਰਦੇਵ ਸਿੰਘ ਸੈਣੀ ਦੀ ਹਨੂੰਮਾਨਗੜ੍ਹ ਤੋਂ ਰਿਪੋਰਟ।